ਤੁਸੀਂ ਦੇਖ ਰਹੇ ਹੋ 5 pani news channel ਤੇ ਅੱਜ ਆਪਾਂ ਪਹੁੰਚੇ ਹਾਂ ਪਿੰਡ ਅਸਪਾਲ ਦੇ ਵਿੱਚ, ਜਿਹੜਾ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦਾ ਪਿੰਡ ਹੈ ਤੇ ਬਲਾਕ ਮਲੋਟ ਦਾ ਪਿੰਡ ਹੈ। ਇੱਥੇ ਬਹੁਤ ਸਾਰੇ ਪਤਵੰਤੇ ਅੱਜ ਇਕੱਠੇ ਹੋਏ ਆ, ਜਿਹਦੇ ਵਿੱਚ ਪੰਚਾਇਤ ਵੀ ਇਕੱਠੀ ਹੋਈ ਹੈ, ਗ੍ਰਾਮ ਪੰਚਾਇਤ ਤੇ ਆਮ ਪੰਚਾਇਤ ਇਕੱਠੀ ਹੋਈ ਹੈ, ਸਰਪੰਚ ਸਾਹਿਬ ਵੀ ਵਿੱਚ ਆਏ ਹੈ। ਆਪਾਂ ਇਹਨਾਂ ਨੂੰ ਪੁੱਛਦੇ ਹਾਂ ਵੀ ਅੱਜ ਤੁਸੀਂ ਕਿਉਂ ਇਕੱਠੇ ਹੋਏ ਹੋ, ਕੀ ਰੌਲਾ ਹੈ, ਕੀ ਗੱਲਬਾਤ ਹੈ। ਇਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ। ਸਾਰਿਆਂ ਤੋਂ ਪਹਿਲਾਂ ਤੇ ਆਪਾਂ ਇਹ ਜਿਹੜੇ ਮੇਟ ਹੈ ਸਰਦਾਰ ਸ਼ਾਮ ਸਿੰਘ ਜੀ, ਇਹਨਾਂ ਨੂੰ ਆਪਾਂ ਪੁੱਛਦੇ ਹਾਂ ਵੀ ਤੁਸੀਂ ਇੱਥੇ ਕਿਵੇਂ ਆਏ ਹੋ। ਫਿਰ ਆਪਾਂ ਸਾਰਿਆਂ ਦੇ ਬਿਆਨ ਲਵਾਂਗੇ ਵੀ ਕੀ ਗੱਲ ਹੈ ਤੇ ਕੀ ਕਹਾਣੀ ਹੈ, ਤੁਸੀਂ ਕਿਉਂ ਅੱਜ ਇਕੱਠੇ ਹੋਏ ਹੋ। ਹਾਂਜੀ ਸ਼ਾਮ ਸਿੰਘ ਜੀ, ਕੀ ਮਸਲਾ ਹੈ ਤੇ ਕਿਵੇਂ ਤੁਸੀਂ ਅੱਜ ਇੱਥੇ ਆਏ ਹੋ?
ਪਹਿਲਾਂ ਤਾਂ ਸਾਰਿਆਂ ਨੂੰ ਗੁਰੂ ਦੀ ਫਤਿਹ ਬਖਸ਼ੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਇਹ ਲੋਕ ਬਿਨਾਂ ਬੇਬੁਨਿਆਦ ਮੇਰੇ ਤੇ ਇਲਜ਼ਾਮ ਲਾਈ ਜਾਂਦੇ।
ਕੌਣ ਲੋਕ?
ਇਹ ਆ ਕੋਈ ਪਿੰਡ ਦੇ ਹੈਗੇ ਜਿਵੇਂ ਪੰਜ ਚਾਰ ਬੰਦੇ।
ਇਹ ਪੰਜ ਚਾਰ ਬੰਦੇ ਕੌਣ ਕੌਣ ਪੰਜ ਚਾਰ ਬੰਦੇ?
ਇੱਕ ਤਾਂ ਪ੍ਰੀਤ ਸਿੰਘ ਹੈ ਜੀ, ਇੱਕ ਕੁਲਦੀਪ ਸਿੰਘ ਸਾਗਰ ਵੱਜਦਾ ਜੀ, ਇੱਕ ਅਸ਼ੋਕ ਕੁਮਾਰ ਬਿੱਟੂ ਵੱਜਦਾ ਜੀ। ਇਹਨਾਂ ਬੰਦਿਆਂ ਨੇ ਮੇਰੇ ਤੇ ਇਲਜ਼ਾਮ ਲਾਏ ਕਿ ਇੱਕ ਰੀਤੂ ਦੇਵੀ ਸਾਡੇ ਕੁੜੀ ਆ, ਨਾ ਅੱਜ ਤੱਕ ਮੈਂ ਉਹਦੀ ਕਦੀ ਹਾਜ਼ਰੀ ਲਾਈ ਹੈ ਜੀ, ਨਾ ਮੇਰੇ ਮਸਟੋਲ 'ਚ ਉਹਦੀ ਹਾਜ਼ਰੀ ਲੱਗੀ ਆ, ਨਾ ਕਦੀ ਮੈਂ ਉਹਦਾ ਨਾਂ ਭਰਿਆ। ਬੇਬੁਨਿਆਦ ਹੀ ਮੇਰੇ ਤੇ ਇਲਜ਼ਾਮ ਲਾਉਂਦੇ ਆ ਵੀ ਇਹ ਤੂੰ ਰੀਤੂ ਦੇਵੀ ਦੀ ਹਾਜ਼ਰੀ ਲਾਈ ਆ। ਮੈਨੂੰ ਪ੍ਰੂਫ ਦੇਣ, ਜੇ ਨਹੀਂ ਪ੍ਰੂਫ ਦਿੰਦੇ ਮੈਂ ਕੋਰਟ 'ਚ ਜਾ ਕੇ ਇਹਨਾਂ ਤੇ ਮਾਨਹਾਨੀ ਦਾ ਕੇਸ ਕਰੂੰਗਾ, ਕਿਉਂਕਿ ਮੇਰੇ ਦਿਮਾਗ ਤੇ ਬਹੁਤ ਦਿਨ ਹੋ ਗਏ ਪ੍ਰੈਸ਼ਰ ਪਾਈ ਜਾਂਦੇ ਆ, ਮੇਰੇ ਦਿਮਾਗ ਤੇ ਬੋਝ ਪਿਆ ਜੀ ਇਹਨਾਂ ਦੀ ਬਦੌਲਤ ਤੋਂ।
ਤੁਸੀਂ ਨਰੇਗਾ ਦੇ ਮੇਟ ਹੋ?
ਹਾਂ, ਮੈਂ ਨਰੇਗਾ ਦਾ ਮੇਟ ਆ ਜੀ।
ਕਿੰਨੇ ਮੇਟ ਹੋ ਤੁਸੀਂ?
ਮੇਟ ਦੋ ਆ ਜੀ ਅਸੀਂ। ਅੱਛਾ। ਇੱਕ ਸ਼ਾਮ ਸਿੰਘ, ਇੱਕ ਰਾਜਵੀਰ ਕੌਰ।
ਅੱਛਾ।
ਹਾਂਜੀ, ਤੇ ਮੈਂ ਕਦੀ ਕੋਈ ਗਲਤ ਕੰਮ ਨਹੀਂ ਕੀਤਾ, ਪਰ ਇਹ ਬੰਦੇ ਬਿਲਕੁਲ ਬੇਬੁਨਿਆਦ ਮੇਰੇ ਤੇ ਦਬਾਅ ਪਾ ਕੇ ਮੇਰੇ ਦਿਮਾਗ ਤੇ ਟੈਨਸ਼ਨ ਪਾਉਂਦੇ ਆ।
ਤੁਹਾਡਾ ਪਿੰਡ ਕਿਹੜਾ ਹੈ ਤੇ ਨਾਂ ਕੀ ਹੈ ਤੁਹਾਡਾ?
ਮੇਰਾ ਨਾਂ ਕਰਨੈਲ ਸਿੰਘ ਹੈ ਜੀ ਤੇ ਪਿੰਡ ਅਸਪਾਲਾ ਜੀ।
ਅੱਛਾ। ਹਾਂਜੀ। ਤੇ ਕੀ ਕਹਿਣਾ ਚਾਹੋਗੇ ਵੀ ਅੱਜ ਤੁਸੀਂ
ਮੈਂ ਇਹ ਕਹਿਣਾ ਚਾਹੁੰਦਾ ਜੀ, ਮੇਰੀ ਨੂੰਹ ਹੈ, ਉਹ ਹੁਣੇ ਹੁਣੇ ਸਕੂਲ 'ਚ ਲੱਗੀ ਹੈ। ਪਹਿਲੋਂ ਸ਼ਾਇਦ ਹੋ ਸਕਦਾ ਉਹਦਾ ਨਾਂ ਨਰੇਗਾ 'ਚ ਆਉਂਦਾ ਹੋਵੇ, ਪਰ ਇਹਨਾਂ ਹੁਣ ਉਹਦੇ ਤੇ ਸਾਰਾ ਕਹਿੰਦੇ ਆ ਵੀ ਇਹ ਨਾਲੇ ਸਕੂਲ ਜਾਂਦੀ ਏ, ਨਾਲੇ ਨਰੇਗਾ ਤੇ ਹਾਜ਼ਰੀਆਂ ਲਾਉਂਦੀ। ਜਾਂ ਤਾਂ ਇਹ ਪੂਰਾ ਸਬੂਤ ਦੇਣ ਕਿੱਥੇ ਹਾਜ਼ਰੀ ਲੱਗੀ ਏ, ਕੌਣ ਮੇਟ ਸੀ, ਕਦੋਂ ਲੱਗੀ ਏ, ਤੇ ਨਹੀਂ ਤਾਂ ਮੈਨੂੰ ਬਹੁਤ ਇਸ ਗੱਲ ਦਾ ਰੰਜ ਏ ਤੇ ਮੈਂ ਕੇਸ ਕਰੂੰਗਾ ਜੇ ਨਜਾਇਜ਼ ਇਹ ਕਰਦੇ ਆ।
ਕੌਣ ਕਰਦਾ ਹੈ?
ਇਹੋ ਹੀ ਆ ਜਿਹੜੇ ਪੰਜ ਚਾਰ ਦੂਜੀ ਪਾਰਟੀ, ਵਿਰੋਧੀ ਪਾਰਟੀ ਦੇ ਬੰਦੇ ਆ ਜੀ ਉਹ।
ਕਿਹੜੇ ਕਿਹੜੇ ਬੰਦੇ ਆ?
ਉਹ ਹੈਗੇ ਜੀ ਕੁਲਦੀਪ ਸਿੰਘ ਸਾਗਰ, ਇੱਕ ਬਿੱਟੂ ਅਸ਼ੋਕ ਕੁਮਾਰ, ਭੋਲਾ ਤੇ ਪ੍ਰੀਤ ਸਿੰਘ।
ਇਹ ਲੋਕਾਂ ਕੋਲ ਹੀ ਬਦਨਾਮ ਕਰਦੇ ਆ ਜਾਂ ਕੋਈ ਅਖਬਾਰਾਂ ਅਖਬੂਰਾਂ ਜਾਂ ਪ੍ਰਿੰਟ ਮੀਡੀਆ ਜਾਂ ਕੋਈ ਸੋਸ਼ਲ ਮੀਡੀਆ ਤੇ ਜਾਂਦੇ ਆ?
ਲੋਕਾਂ ਕੋਲ ਵੀ ਕਰਦੇ ਆ ਤੇ ਪ੍ਰਿੰਟ ਮੀਡੀਆ 'ਚ ਵੀ ਕਰਦੇ ਆ ਜੀ।
ਅੱਛਾ।
ਤੇ WhatsApp ਤੇ ਪੋਸਟਾਂ ਪਾਉਂਦੇ ਜੀ।
ਅੱਛਾ।
ਹਾਂਜੀ।
ਵੀ ਤੁਸੀਂ ਹੁਣ ਕੀ ਕਹਿਣਾ ਚਾਹੋਗੇ ਫਿਰ ਵੀ?
ਮੈਂ ਤਾਂ ਇਹ ਕਹਿਣਾ ਚਾਹੁੰਦਾ ਜੀ ਵੀ ਮੈਨੂੰ ਪੂਰੇ ਸਬੂਤ ਦੇਣ। ਜੇ ਨਹੀਂ ਸਬੂਤ ਦਿੰਦੇ ਤੇ ਇਹਨਾਂ ਨੂੰ ਬਦਨਾਮ ਕਰਨ ਦਾ ਕੋਈ ਹੱਕ ਨਹੀਂਗਾ। ਤੇ ਨਹੀਂ ਤਾਂ ਫਿਰ ਮੈਂ ਕੇਸ ਕਰਾਂਗਾ, ਫਿਰ ਹੋਰ ਕੀ ਹੈ, ਮੇਰੇ ਕੋਲ ਤਾਂ ਆਖਰੀ ਹਥਿਆਰ ਇਹੋ ਹੀ ਹੈ।
ਠੀਕ ਆ।
ਤੁਹਾਡਾ ਕਿਹੜਾ ਪਿੰਡ ਹੈ, ਕੀ ਨਾਂ ਹੈ ਤੇ ਕਿਵੇਂ ਅੱਜ ਤੁਸੀਂ ਇੱਥੇ ਇਕੱਠੇ ਹੋਏ ਹੋ, ਕਿਉਂ ਇਕੱਠ ਮਾਰਿਆ?
ਮੈਂ ਕੁਲਦੀਪ ਸਿੰਘ ਮੈਂਬਰ ਆ ਪਿੰਡ ਅਸਪਾਲ। ਅਸੀਂ ਨਰੇਗਾ ਬਤੌਰ ਤੇ ਇਕੱਠੇ ਹੋਏ ਹਾਂ, ਜੋ ਕਿ ਸਾਡੇ ਬੱਚੇ ਦਾ ਨਾਮ ਵਿੱਚ ਆ ਰਿਹਾ, ਕਿਉਂਕਿ ਛੁੱਟੀਆਂ ਵੇਲੇ।
ਬੱਚੇ ਦਾ ਕੀ ਨਾਂ ਹੈ?
ਅਮਾਨਤ। ਜੋ ਕਿ ਛੁੱਟੀਆਂ ਵੇਲੇ ਜ਼ਰੂਰ ਨਰੇਗਾ ਤੇ ਜਾਂਦੇ ਸੀ। ਉਸ ਤੋਂ ਬਾਅਦ ਅਸੀਂ ਕੋਈ ਹਾਜ਼ਰੀ ਨਹੀਂ ਲਾਈ। ਜਦੋਂ ਕਾਲਜ ਲੱਗਦਾ ਸੀ, ਉਸ ਟਾਈਮ ਕਾਲਜ ਜਾਂਦੇ ਸੀ, ਜਿਸ ਟਾਈਮ ਛੁੱਟੀਆਂ ਸੀ, ਉਸ ਟਾਈਮ ਛੁੱਟੀਆਂ ਜਾਂਦੇ। ਇਸ ਦਾ ਅਸੀਂ ਸਬੂਤ ਲੈਣਾ ਚਾਹੁੰਦੇ ਹਾਂ ਵੀ ਜੇ ਅਸੀਂ ਬਤੌਰ ਕੋਈ ਗਲਤ ਕੰਮ ਤੇ ਹਾਜ਼ਰੀ ਲੱਗੀ ਹੋਵੇ, ਜੇ ਸਾਡਾ ਕੋਈ ਇਹ 'ਚ ਕੋਈ ਲੈਣ ਦੇਣ ਹੈ ਨਹੀਂ। ਮੇਟ ਦਾ ਸਿਸਟਮ ਸੀਗਾ। ਠੀਕ ਆ, ਜੇ ਕੰਮ ਤੇ ਜਾਂਦੇ ਸੀ ਤਾਂ ਹੀ ਹਾਜ਼ਰੀ ਲੱਗਦੀ ਸੀ, ਐਵੇਂ ਨਹੀਂ ਸੀ ਲੱਗਦੀ।
ਅੱਛਾ।
ਸਾਨੂੰ ਸਬੂਤ ਦੇਣ ਇਸ ਚੀਜ਼ ਦਾ, ਨਹੀਂ ਤੇ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ ਇਹਨਾਂ ਤੇ।
ਅੱਛਾ, ਇਹ ਕਿਹੜੇ ਕਿਹੜੇ ਬੰਦੇ ਤੁਹਾਨੂੰ ਬਦਨਾਮ ਕਰਦੇ ਆ?
ਇੱਕ ਤਾਂ ਗੁਰਨਾਮ ਸਿੰਘ ਭੋਲਾ ਹੈ, ਪ੍ਰੀਤ ਸਿੰਘ ਲਾਹੌਰੀਆ ਹੈ, ਠੀਕ ਹੈ, ਅਸ਼ੋਕ ਕੁਮਾਰ ਹੈ ਜੀ, ਤੇ ਸਾਗਰ ਹੈ ਜੀ।
ਹਾਂਜੀ, ਕਿਹੜਾ ਪਿੰਡ ਆ, ਕੀ ਨਾਂ ਹੈ ਤੇ ਤੁਸੀਂ ਅੱਜ ਕੀ ਕਹਿਣਾ ਚਾਹੋਗੇ?
ਮੇਰਾ ਨਾਮ ਜੀ ਵਿਕਾਸ ਕੁਮਾਰ ਜੀ, ਮੇਰਾ ਪਿੰਡ ਅਸਪਾਲ ਜੀ। ਮੁੱਦਾ ਇਹ ਜੀ, ਸਾਡੇ ਤੇ ਐਲੀਗੇਸ਼ਨ ਲਾਏ ਗਏ ਆ, ਜੋ ਕਿ ਚਾਰ ਪੰਜ ਸ਼ਰਾਰਤੀ ਅਨਸਰ ਨੇ ਸਾਡੇ ਪਿੰਡ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ। ਉਹਨਾਂ ਨੇ ਮੇਰੇ ਤੇ ਇਹ ਇਲਜ਼ਾਮ ਲਾਇਆ ਹੈ ਕਿ ਮੈਂ ਨਰੇਗਾ ਦੇ ਵਿੱਚ 40 ਹਾਜ਼ਰੀਆਂ ਲਾਈਆਂ ਨੇ, ਜੋ ਕਿ ਨਜਾਇਜ਼ ਦੱਸ ਰਹੇ ਨੇ। ਮੇਰਾ ਨਰੇਗਾ ਦਾ ਕਾਰਡ ਜੋਬ ਨੰਬਰ 449 ਜੀ, ਜਿੱਥੇ ਮਰਜ਼ੀ ਜਾ ਕੇ ਚੈੱਕ ਕਰ ਲੈਣ, ਮੇਰਾ ਕੋਈ ਇੱਕ ਦਿਨ ਦੀ ਵੀ ਹਾਜ਼ਰੀ ਲੱਗੀ ਹੋਵੇ, ਮੈਂ ਇਸ ਗੱਲ ਦਾ ਦੇਣਦਾਰ ਹਾਂ। ਮੇਰੇ ਕੋਲ ਸਬੂਤ ਨੇ, ਜਿੱਥੇ ਕਿ ਮੈਂ ਸਾਰਾ ਉਹਦੇ ਡਾਟਾ ਚੈੱਕ ਕੀਤਾ ਹੋਇਆ ਕਿ ਮੇਰੀ ਹਾਜ਼ਰੀ ਨਹੀਂ ਲੱਗੀਗੀ, ਜੋ ਕਿ ਮੈਂ ਮੀਡੀਆ ਨੂੰ ਪੇਸ਼ ਕਰ ਦਾਂਗਾ। ਜਿਹੜੇ ਬੰਦਿਆਂ ਨੇ ਮੇਰੇ ਤੇ ਇਲਜ਼ਾਮ ਲਗਾਏ ਨੇ, ਜੇਕਰ ਉਹ ਬੰਦੇ ਮੈਨੂੰ ਇਸ ਚੀਜ਼ ਦਾ ਸਬੂਤ ਦੇ ਦੇਣ ਵੀ ਮੈਂ 40 ਹਾਜ਼ਰੀਆਂ ਲਾਈਆਂ ਨੇ, ਤਾਂ ਉਹਨਾਂ ਖਿਲਾਫ ਕੋਈ ਕਾਰਵਾਈ ਨਹੀਂ ਕਰੂੰਗਾ। ਜੋ ਮੇਰੇ ਤੇ ਕਾਰਵਾਈ ਕਰਨਾ ਚਾਹੁੰਦੇ ਕਰ ਸਕਦੇ ਆ। ਜੇਕਰ ਉਹ ਮੇਰੇ ਕੋਲ ਕੱਲ੍ਹ ਤੱਕ ਦਾ ਉਹਨਾਂ ਕੋਲ ਟਾਈਮ ਆ, ਜੇਕਰ ਕੋਈ ਵੀ ਸਬੂਤ ਪੇਸ਼ ਨਹੀਂ ਕਰਦੇ ਤੇ ਮੈਂ ਉਹਨਾਂ ਖਿਲਾਫ ਕਾਨੂੰਨੀ ਕਾਰਵਾਈ ਕਰੂੰਗਾ ਤੇ ਮੈਂ ਕੋਰਟ 'ਚ ਵੀ ਜਾਵਾਂਗਾ। ਇਹਨਾਂ ਨੇ ਮੇਰੀ ਬਹੁਤ ਬੇਇੱਜ਼ਤੀ ਕੀਤੀ ਹੈ, ਮੇਰੇ ਪਿੰਡ 'ਚ ਵੀ ਬੇਇੱਜ਼ਤੀ ਕਰਤੀ ਤੇ ਰਿਸ਼ਤੇਦਾਰਾਂ 'ਚ ਵੀ ਬਹੁਤ ਬਦਨਾਮੀ ਕੀਤੀ ਹੈ ਤੇ ਮੈਨੂੰ ਇਨਸਾਫ ਦਿਵਾਇਆ ਜਾਵੇ।
ਨਹੀਂ ਬੀਬੀ, ਗੱਲ ਸੁਣੋ ਇੱਕ ਮਿੰਟ ਮੇਰੀ। ਹੋਈ ਹੋ ਵੀ ਕੀ ਰੌਲਾ ਕੀ ਹੈ, ਵੀ ਕਿਉਂ ਤੁਸੀਂ ਇੱਥੇ ਇਕੱਠੀਆਂ ਹੋਏ ਹੋ? ਬੋਲੋ।
ਹਾਂਜੀ ਵੀਰ ਜੀ, ਸਾਡਾ ਨਰੇਗਾ ਦਾ ਕੰਮ ਵੀ ਬੰਦ ਪਿਆ ਕਿੰਨੇ ਦਿਨਾਂ ਦਾ, ਤੇ ਇਸ ਕਰਕੇ ਵੀ ਸਾਡਾ ਕੰਮ ਚੱਲਣਾ ਚਾਹੀਦਾ। ਵਧੀਆ ਸਾਡਾ ਕੰਮ ਚੱਲੀ ਜਾਂਦਾ, ਵਧੀਆ ਪੈਸੇ ਆਉਂਦੇ। ਠੀਕ ਆ ਜੀ, ਤੇ ਐਵੇਂ ਵੀ ਬਦਨਾਮ ਕਰੀ ਜਾਂਦੇ ਆ ਸਾਨੂੰ।
ਅੱਛਾ, ਹਾਂ ਬੀਬੀ, ਤੁਸੀਂ ਦੱਸੋ ਵੀ ਤੁਸੀਂ ਕਿਵੇਂ ਅੱਜ ਇੱਥੇ ਸਰਪੰਚ ਸਾਹਿਬ ਦੇ ਘਰੇ ਆਏ ਹੋ?
ਸਾਡੇ ਅਸਪਾਲਾ ਪਿੰਡ 'ਚ ਕੰਮ ਵਧੀਆ ਚੱਲ ਰਿਹਾ, ਬਸ ਕੁਝ ਲੋਕ ਕੰਮ ਨਹੀਂ ਚੱਲਣ ਦੇ ਰਹੇ, ਐਵੇਂ ਅਫਵਾਹਾਂ ਉਡਾਈ ਜਾਂਦੇ ਵੀ ਘਰੇ ਬੈਠ ਕੇ ਹਾਜ਼ਰੀਆਂ ਲਾਉਂਦੇ ਨੇ, ਜੋ ਕਿ ਨਹੀਂ ਲੱਗ ਸਕਦੀਆਂ ਜੀ।
ਇਹ ਹਾਜ਼ਰੀਆਂ ਘਰੇ ਬੈਠ ਕੇ ਲੱਗ ਨਹੀਂ ਸਕਦੀਆਂ?
ਨਹੀਂ ਜੀ।
ਅੱਛਾ।
ਹਾਂਜੀ।
ਇਹ ਨਜਾਇਜ਼ ਬਦਨਾਮ ਕਰ ਰਹੇ ਆ?
ਹਾਂਜੀ, ਨਜਾਇਜ਼ ਬਦਨਾਮ ਕਰ ਰਹੇ।
ਅੱਛਾ, ਹਾਂ ਬੀਬੀ, ਤੁਸੀਂ ਦੱਸੋ ਵੀ ਇਹ ਕੌਣ ਲੋਕ ਆ ਜਿਹੜੇ ਬਦਨਾਮ ਤੁਹਾਨੂੰ ਕਰੀ ਜਾਂਦੇ ਆ?
ਇਹ ਤਿੰਨ ਚਾਰ ਜਣੇ ਹੀ ਹੈਗੇ ਨੇ ਜਿਹੜੇ ਪਿੰਡ 'ਚ ਹੈਗੇ ਨੇ। ਇਹ ਬਦਨਾਮ ਕਰੀ ਜਾਂਦੇ ਨੇ ਵੀ ਇਹ ਗਲਤ ਕੰਮ ਕਰਦੇ ਨੇ, ਪਰ ਕੋਈ ਗਲਤ ਕੰਮ ਨਹੀਂ ਹੋ ਰਿਹਾ। ਵਧੀਆ ਸਾਡਾ ਨਰੇਗਾ ਦਾ ਕੰਮ ਚੱਲਦਾ ਸੀਗਾ, ਪਰ ਜੋ ਇਹਨਾਂ ਨੇ ਹੁਣ ਬੰਦ ਕਰਾ ਦਿੱਤਾ ਹੈਗਾ ਤੇ ਸਾਰੇ ਲੋਕ ਹੀ ਹੁਣ ਘਰੇ ਹੀ ਬੈਠੇ।
ਇਹ ਹੁਣ ਕੰਮ ਬੰਦ ਹੈ?
ਹਾਂਜੀ, ਇਸ ਟਾਈਮ ਕੰਮ ਬੰਦ ਹੈ।
ਤੇ ਤੁਹਾਨੂੰ ਬਾਹਰ ਵੀ ਨਹੀਂ ਕਿਤੇ ਕੰਮ ਮਿਲਦਾ ਹੋਣਾ?
ਬਾਹਰ ਵੀ ਨਹੀਂ ਕੰਮ ਮਿਲਦਾ, ਘਰੇ ਹੀ ਹੈਗੇ ਆ।
ਵਿਹਲੀਆਂ ਹੋਈਆਂ?
ਹਾਂਜੀ, ਵਿਹਲੇ ਘਰੇ ਹੀ ਹੈਗੇ।
ਮਾੜੀ ਗੱਲ ਹੈ। ਚਲੋ, ਫੜਾਓ ਉਹਨਾਂ ਨੂੰ। ਫੜ ਲਓ, ਕੋਈ ਨਹੀਂ। ਤੁਸੀਂ ਕੀ ਅੱਜ ਕਿਵੇਂ ਇਕੱਠੀਆਂ ਹੋਈਆਂ ਉੱਥੇ, ਕੀ ਰੌਲਾ ਕੀ ਹੈ?
ਹਾਂਜੀ, ਨਰੇਗਾ ਤੇ ਆਏ ਆਂ ਵੀ ਸਾਨੂੰ ਕੰਮ ਚਾਹੀਦਾ, ਸਾਡੇ ਕੰਮ ਬੰਦ ਹੋਇਆ ਪਿਆ, ਹੋਰ ਦਿਹਾੜੀ ਦੱਪਾ ਹੈ ਨਹੀਂ ਗਾ।
ਅੱਛਾ।
ਤਿੰਨ ਚਾਰ ਬੰਦੇ ਹੀ ਖਰਾਬ ਕਰ ਰਹੇ ਨੇ।
ਤੇ ਕਾਹਤੋਂ ਖਰਾਬ ਕਰਦੇ ਉਹਨਾਂ ਨੂੰ, ਕੀ ਰੌਲਾ?
ਪਤਾ ਨਹੀਂ ਹੁਣ ਕੀ ਦਿੱਕਤ ਹੈਗੀ ਹੈ।
ਅੱਛਾ, ਕੰਮ ਚੱਲਣ ਨਹੀਂ ਦੇ ਰਹੇ?
ਹਾਂਜੀ, ਕੰਮ ਨਹੀਂ ਚੱਲਣ ਦੇ ਰਹੇ ਵੀ ਸਾਨੂੰ ਕੰਮ ਚਾਹੀਦਾ, ਹੋਰ ਮਜ਼ਦੂਰੀ ਹੈ ਨਹੀਂ ਸਾਡੇ ਪਿੰਡ ਦਾ, ਅਸਪਾਲਾ ਚ ਹੈ ਹੀ ਨਹੀਂ ਗਾ ਕੋਈ ਕੰਮ।
ਅੱਛਾ।
ਕੰਮ ਚਾਹੀਦਾ ਸਾਨੂੰ।
ਠੀਕ। ਕਿਆ ਤੁਸੀਂ ਦੱਸੋ ਜੀ, ਤੁਹਾਡਾ ਨਾਂ ਕੀ ਹੈ, ਪਿੰਡ ਕਿਹੜਾ ਹੈ ਤੇ ਅੱਜ ਤੁਸੀਂ ਕੀ ਕਹਿਣਾ ਚਾਹੋਗੇ ਇੱਥੇ ਆ ਕੇ?
ਮੇਰਾ ਨਾਮ ਜੀ ਹਰਕ੍ਰਿਸ਼ਨ ਲਾਲ ਹੈ ਜੀ, ਪਿੰਡ ਅਸਪਾਲ ਹੈ ਜੀ, ਤੇ ਮੈਂ ਪ੍ਰਾਈਵੇਟ ਕੰਮ ਕਰਦਾ ਜੀ ਬਿਜਲੀ ਦਾ। ਜਦੋਂ ਮੰਨ ਲਓ ਸੀਜ਼ਨ ਹੁੰਦਾ ਜੀ ਸਾਡਾ 7ਵੇਂ, 8ਵੇਂ, 9ਵੇਂ ਮਹੀਨੇ ਦਾ ਜੀ, ਉਹ ਤਾਂ ਕੰਮ ਕਰ ਲਈਦਾ ਜੀ ਮੋਟਰਾਂ ਦਾ, ਠੀਕ ਹੈ ਜੀ। ਉਹ ਤੋਂ ਬਾਅਦ ਹੁੰਦੇ ਅਸੀਂ ਵਿਹਲੇ ਜੀ। ਉਹ ਤੋਂ ਬਾਅਦ ਜਿਵੇਂ ਸਾਡਾ ਟਾਈਮ ਲੱਗਦਾ, ਅਸੀਂ ਨਰੇਗਾ ਜਾਂਦੇ ਹਾਂ ਜੀ, ਤੇ ਸਾਡੇ ਤੇ ਐਲੀਗੇਸ਼ਨ ਇਹ ਲਾ ਰਹੇ ਆ ਵੀ ਇਹ ਬੰਦੇ ਹਾਜ਼ਰੀਆਂ ਕਿਉਂ ਲਾ ਰਹੇ ਆ। ਹੁਣ ਜਦੋਂ ਅਸੀਂ ਫ੍ਰੀ ਹੁੰਦੇ ਹਾਂ, ਅਸੀਂ ਕਿਹੜਾ ਸਰਕਾਰੀ ਜੌਬ ਕਰਦੇ ਹਾਂ ਜੀ, ਵੀ ਜਿਹੜਾ 24 ਘੰਟੇ ਮੰਨ ਲਓ ਸਾਰਾ ਸਾਲ ਹੀ ਅਸੀਂ ਮੰਨ ਲਓ ਉੱਥੇ ਜੌਬ ਕਰਦੇ ਹੈਗੇ ਹਾਂ। ਸਾਡੇ ਕੋਲ 2 ਮਹੀਨੇ ਕੰਮ ਹੁੰਦਾ, ਤਿੰਨ, ਉਹ ਕਰਕੇ ਉਸ ਤੋਂ ਬਾਅਦ ਅਸੀਂ ਫ੍ਰੀ ਹੁੰਦੇ ਹਾਂ ਜੀ। ਤੇ ਉਸ ਤੋਂ ਬਾਅਦ ਅਸੀਂ ਨਰੇਗਾ ਦੀ ਹਾਜ਼ਰੀ ਲਾਉਣ ਜਾਂਦੇ ਹਾਂ ਜੀ ਤੇ ਉੱਥੇ ਕੰਮ ਕਰਦੇ ਹਾਂ ਜੀ। ਤੇ ਹੁਣ ਅਸੀਂ ਘਰ ਘਰ ਜਾਣਾ ਹੁੰਦਾ ਜੀ, ਇਹਨਾਂ ਨੇ ਸਾਡੇ ਤੇ ਐਕਸ਼ਨ ਲਾ ਕੇ ਤੇ ਸਾਡੀ ਬਹੁਤ ਬਦਨਾਮੀ ਕੀਤੀ ਹੈ ਜੀ। ਤੇ ਅਸੀਂ ਇਹਨਾਂ ਦੇ ਖਿਲਾਫ ਕਾਰਵਾਈ ਕਰਾਂਗੇ ਜੇ ਇਹ ਮੰਨ ਲਓ ਇਹ ਸਾਡੀ ਇਸ ਗੱਲ ਤੇ ਮੰਨ ਲਓ ਸਾਡਾ ਕੋਈ ਨੁਕਸਾਨ ਕਰਦੇ ਆ ਤਾਂ ਜੀ। ਹਾਂਜੀ, ਤੇ ਸਾਡੇ ਨਾਲ ਬਦਨਾਮੀ ਬਹੁਤ ਕੀਤੀ ਹੈ ਜੀ ਇਸ ਗੱਲ ਦੇ ਵਿੱਚ।
ਅੱਛਾ।
ਹਾਂਜੀ।
ਇਹ ਬੰਦੇ ਕਿਹੜੇ ਕਿਹੜੇ ਆ?
ਬੰਦੇ ਤਿੰਨ, ਚਾਰ ਹੈ ਜੀ। ਇੱਕ ਭੋਲਾ ਸਿੰਘ ਹੈ ਜੀ, ਤੇ ਇੱਕ ਪ੍ਰੀਤ ਹੈ ਜੀ, ਤੇ ਇੱਕ ਆਪਣਾ ਸਾਗਰ, ਇੱਕ ਬਿੱਟੂ ਹੈ ਜੀ। ਇਹ ਚਾਰ ਬੰਦੇ।
ਕਿਉਂ ਬਦਨਾਮੀ ਕਰੀ ਜਾਂਦੇ ਆ? ਤੁਹਾਡੇ ਨਾਲ ਕੀ ਇਹਨਾਂ ਦੀ ਅੜੀ ਹੈ?
ਅੜੀ ਬਸ ਇਹ ਜੀ, ਜਿਵੇਂ ਪਹਿਲਾਂ ਵੋਟਾਂ ਵੇਲੇ ਤੁਸੀਂ ਲਾ ਲਓ ਵੀ ਅਸੀਂ ਆਪੋਜੀਸ਼ਨ ਸੀ ਇਹਨਾਂ ਨੂੰ, ਤੇ ਅਸੀਂ ਇਹਨਾਂ ਨੂੰ ਹਰਾ ਲਿਆ ਮੰਨ ਲਓ ਵੋਟਾਂ ਦੇ ਵਿੱਚ, ਬਸ ਉਹੀ ਸਾਡੇ ਕੋਲ ਇਹ ਨਾ ਗੁੱਸਾ ਗਿਲਾ ਉਸ ਗੱਲ ਦਾ ਕੱਢ ਰਹੇ ਜੀ।
ਸਰਪੰਚ ਜੀ ਸਾਹਿਬ ਜੀ, ਅੱਜ ਜਿਹੜਾ ਪਿੰਡ ਦੇ ਵਿੱਚ ਲੋਕ ਤੁਹਾਡੇ ਕੋਲੇ ਆ ਕੇ ਇਕੱਠੇ ਹੋਏ ਆ, ਇਹ ਕੋਈ ਫਰਿਆਦ ਲੈ ਕੇ ਆਏ ਆ ਜਾਂ ਕੀ ਗੱਲ ਕਹਾਣੀ ਆ, ਜਾਂ ਇਹਦੇ ਬਾਰੇ ਸਾਨੂੰ ਮਾੜਾ ਜਿਹਾ ਦੱਸੋਗੇ ਵੀ ਕਿਉਂ ਆਏ ਆ ਇਹ?
ਮੈਂ ਜੀ ਸੁਖਮੰਦਰ ਸਿੰਘ, ਸਰਪੰਚ, ਪਿੰਡ ਅਸਪਾਲ।
ਮੈਂ ਤੇ ਇੱਕ ਐਪਲੀਕੇਸ਼ਨਾਂ ਤੇ ਤੇ ਮਸਟਰੋਲ ਤੇ ਸਾਈਨ ਕਰਦਾ।
ਨਰੇਗਾ ਵਾਲੇ ਤੇ?
ਹਾਂ, ਜਾਂ ਕੰਮ ਮਾੜਾ ਚੈੱਕ ਕਰਕੇ ਆ ਜਾਈਦਾ।
ਹਾਂ।
ਤੇ ਇਹ ਐਵੇਂ ਨਜਾਇਜ਼ ਬਦਨਾਮ ਕਰੀ ਜਾਂਦੇ ਆ ਸਾਰੇ ਬੰਦਿਆਂ ਨੂੰ। ਹਰ ਇੱਕ ਤੇ ਕਦੀ ਪੋਸਟਾਂ ਪਾਉਂਦੇ, ਕਦੀ ਕੁਛ ਕਰੀ ਜਾਂਦੇ ਆ।
ਤੁਹਾਨੂੰ ਵੀ ਬਦਨਾਮ ਕਰਦੇ ਆ?
ਕਰੀ ਜਾਂਦੇ ਜੀ, ਮੈਨੂੰ ਆਂਹਦੇ ਆ ਸਰਪੰਚ ਹਿੱਸਾ ਲੈਂਦਾ ਵਿੱਚੋਂ।
ਅੱਛਾ।
ਨਾ, ਪੈਸੇ ਦੇ ਲੋਕਾਂ ਦੇ ਖਾਤਿਆਂ 'ਚ ਆਉਣੇ, ਮੈਂ ਕਾਹਦਾ ਹਿੱਸਾ ਲੈ ਲੂੰਗਾ ਕਿਸੇ ਤੋਂ?
ਅੱਛਾ।
ਇਹ ਨਜਾਇਜ਼ ਹੀ ਬਦਨਾਮ ਕਰੀ ਜਾਂਦੇ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ।
ਤੇ ਤੁਹਾਡੀ ਹੁਣ ਅਗਲੀ ਕਾਰਵਾਈ ਫਿਰ ਕੀ ਹੈ?
ਅਗਲੀ ਕਾਰਵਾਈ ਅਸੀਂ ਤੇ ਕਾਨੂੰਨੀ, ਸਾਨੂੰ ਸਬੂਤ ਦੇਣ ਨੇ ਤਾਂ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ ਨਾ।
ਠੀਕ। ਬਸ ਠੀਕ। ਹਾਂਜੀ, ਨਾਮ ਕੀ ਹੈ, ਪਿੰਡ ਕਿਹੜਾ ਹੈ ਤੇ ਅੱਜ ਤੁਸੀਂ ਸਰਪੰਚ ਸਾਹਿਬ ਦੇ ਘਰੇ ਇਕੱਠੇ ਹੋਏ ਹੋ, ਕੀ ਰੌਲਾ ਕੀ ਹੈ ਵੀ ਸਰਪੰਚ ਸਾਹਿਬ ਦੇ ਘਰੇ ਇਕੱਠੇ ਹੋਏ ਹੋ?
ਮੇਰਾ ਨਾਮ ਜੋਬਨਦੀਪ ਸਿੰਘ ਹੈ ਜੀ, ਪਿੰਡ ਸਪਾਲਾ, ਸਰਪੰਚ ਸਾਡੇ ਸੁਖਵਿੰਦਰ ਸਿੰਘ ਜੀ। ਰੌਲਾ ਜੀ ਸਾਡੇ ਪਿੰਡ ਨਰੇਗਾ ਦਾ ਕਰਕੇ ਇੱਕ ਇਸ਼ੂ ਬਣਾ ਰੱਖਿਆ ਹੈਗਾ ਹੈ, ਕੋਈ ਹਾਜ਼ਰੀਆਂ ਕਰਕੇ ਵੀ ਹਾਜ਼ਰੀਆਂ ਨਜਾਇਜ਼ ਲਾ ਰਹੇ ਆ, ਐਂ ਕਰ ਰਹੇ ਆ। ਪਹਿਲਾਂ ਵੀ ਤੁਸੀਂ ਸਾਡੇ ਬੰਦਿਆਂ ਦੇ ਬਿਆਨ ਲਏ ਆ, ਜਿਹੜਾ ਕੁੜੀ ਰੀਤੂ ਦੇਵੀ ਦੀ ਹਾਜ਼ਰੀ ਕਹਿ ਰਹੇ ਆ, ਜਿਹੜੀ ਕੁੜੀ ਪਹਿਲਾ ਨੰਬਰ ਤਾਂ ਰੀਤੂ ਦੇਵੀ ਦੀ ਜਿਹੜੀ ਉਹ ਹਾਜ਼ਰੀ ਲੱਗੀ, ਉਹ ਪਤਾ ਨਹੀਂ ਪਹਿਲਾਂ ਕਦੋਂ ਦੀ ਲੱਗੀ ਹੈ, ਨਾ ਤਾਂ ਇਸ ਮਸਟਰੋਲ 'ਚ ਹੈ ਨਾ ਕੁਛ ਹੈ। ਉਹਦਾ ਪਤਾ ਨਹੀਂ ਕਿਸ ਵਜ੍ਹਾ ਨਾਲ ਮੁੱਦਾ ਖਰਾਬ ਕਰ ਰਹੇ ਆ। ਇਹਦੇ ਨਾਲ ਜਿਹੜਾ ਨੁਕਸਾਨ ਹੋ ਰਿਹਾ ਉਹ ਆਮ ਲੋਕਾਂ ਦਾ ਹੈ, ਪਬਲਿਕ ਦਾ ਆਮ ਦਾ ਨੁਕਸਾਨ ਹੋ ਰਿਹਾ। ਅੱਜ 2 ਹਫ਼ਤੇ, ਘੱਟੋ ਘੱਟ ਮਹੀਨਾ ਡੇਢ ਮਹੀਨਾ ਹੋ ਗਿਆ ਕੰਮ ਬੰਦ ਪਏ ਨੂੰ। ਇਸ ਵਜ੍ਹਾ ਨਾਲ ਜਿਹੜੇ ਲੋਕ ਹੈ ਉਹਨਾਂ ਦੀਆਂ ਤੇ ਜੇ ਹਾਜ਼ਰੀਆਂ ਲੱਗੀਆਂ ਹੁੰਦੀਆਂ ਤਾਂ ਕੰਮ ਦੋ ਮਸਟਰੋਲ ਵੀ ਨਿਕਲ ਜਾਂਦੇ ਤਾਂ ਕਮ ਸੇ ਕਮ ਇੱਕ ਬੰਦੇ ਦਾ 6-6 ਹਜ਼ਾਰ ਰੁਪਇਆ ਬਣ ਜਾਣਾ ਸੀਗਾ। ਸਿਰਫ ਇੱਕ ਕੁਛ ਸਾਡੇ ਪਿੰਡ ਦੇ ਸ਼ਰਾਰਤੀ ਅਨਸਰ ਹੈ ਜਿਨ੍ਹਾਂ ਦਾ ਕੀ ਕੰਮ ਹੈ ਵੀ ਲੋਕਾਂ ਨੂੰ ਭੜਕਾ ਕੇ ਉੱਥੇ ਇਕੱਠੇ ਕਰ ਲਿਆ। ਕਰ ਉਹ ਆਪਦੀ ਪੋਲਿਟਿਕਸ ਰਹੇ, ਲੋਕਾਂ ਦਾ ਉਹ ਕੋਈ ਫਾਇਦਾ ਨਹੀਂ ਕਰ ਰਹੇ, ਉਹਨਾਂ ਦੀ ਸਿਰਫ ਇੱਕ ਆਪਦੀ ਪੋਲਿਟਿਕਸ ਹੈ। ਉਹ ਦੋ ਤਿੰਨ ਜਣਿਆਂ ਤੁਹਾਨੂੰ ਉਹਨਾਂ ਨੇ ਨਾਂ ਵੀ ਅੱਗੇ ਉਹਨਾਂ ਦੇ ਲਏ ਹੈ ਬੰਦਿਆਂ ਦੇ।
ਅੱਛਾ।
ਉਹਨਾਂ ਦਾ ਕੰਮ ਹੀ ਇਹ ਹੈ, ਉਹਨਾਂ ਨੇ ਕਰਨਾ ਭੜਕਾ ਕੇ ਉੱਥੇ ਇਕੱਠੇ ਕਰ ਲਏ, ਉੱਥੇ ਇਕੱਠੇ ਕਰ ਲਏ, ਔਰ ਨੁਕਸਾਨ ਹੋ ਰਿਹਾ ਆਮ ਪਬਲਿਕ ਦਾ, ਪਿੰਡ ਦਾ ਮਾਹੌਲ ਖਰਾਬ ਹੋ ਰਿਹਾ ਇਹਦੇ ਨਾਲ, ਇਹ ਪਿੰਡ ਦੀ ਬਿਨਾਂ ਗੱਲ ਤੋਂ ਬਦਨਾਮੀ ਹੋ ਰਹੀ ਹੈ। ਔਰ ਜਿਸ ਗੱਲ 'ਚ ਮੈਨੂੰ ਇੱਕ ਨਹੀਂ, ਨਾ ਤਾਂ ਮੈਨੂੰ ਜਿਹੜਾ ਪ੍ਰਿੰਟ ਮੀਡੀਆ ਕਰ ਰਹੇ ਆ ਜਿਨ੍ਹਾਂ ਨੇ ਖਬਰਾਂ ਲਾਈਆਂ, ਉਹਨਾਂ ਦੀ ਸਮਝ ਨਹੀਂ ਆ ਰਹੀ ਗੀ, ਜਾਂ ਇਹਨਾਂ ਦੀ ਵੀ ਇਸ ਮਸਲੇ ਦੇ ਵਿੱਚ ਨਰੇਗਾ ਦੇ ਵਿੱਚ ਸਰਪੰਚ ਸਾਹਿਬ ਦਾ ਕੋਈ ਰੋਲ ਨਹੀਂ ਹੁੰਦਾ ਗਾ। ਸਰਪੰਚ ਸਾਹਿਬ ਦਾ ਮਤਲਬ ਹੁੰਦਾ ਵੀ ਇੱਕ ਆਪਾਂ ਉੱਥੇ ਸਾਈਨ ਕਰਤੇ, ਮਸਟਰੋਲ ਤੇ ਕਰਤੇ ਜਾਂ ਐਪਲੀਕੇਸ਼ਨ ਤੇ ਕਰਤੇ। ਸਰਪੰਚ ਸਾਹਿਬ ਕੋਲ ਕੋਈ ਵੀ ਪਿੰਡ ਦਾ ਬੰਦਾ ਹੋਊਗਾ, ਉਹ ਸਾਈਨ ਤੋਂ ਜਵਾਬ ਨਹੀਂ ਦੇ ਸਕਦੇ, ਭਾਵੇਂ ਉਹ ਵਿਰੋਧੀ ਧਿਰ ਦਾ ਹੈ, ਭਾਵੇਂ ਉਹਨਾਂ ਦੀ ਆਪਦੀ ਧਿਰ ਦਾ ਹੈ। ਇਹਨਾਂ ਨੇ ਤਾਂ ਆਪਦੇ ਸਾਈਨ ਕਰਕੇ ਦੇਣੇ ਆ ਜਾਂ ਵੱਧ ਤੋਂ ਵੱਧ ਇਹ ਕੰਮ ਚੈੱਕ ਕਰ ਸਕਦੇ ਆ। ਵਾਰ-ਵਾਰ ਇੱਕੋ ਇਸ਼ੂ ਖਬਰ ਲੱਗ ਰਹੀ ਹੈਗੀ ਹੈ ਵੀ ਸਰਪੰਚ ਸਾਹਿਬ ਨਾਲ ਰਲ ਕੇ, ਸਰਪੰਚ ਨਾਲ ਸਰਪੰਚ ਨਰੇਗਾ 'ਚ ਕੀ ਰਲ ਜੂ? ਖਾਤੇ 'ਚ ਪੈਸੇ ਆਉਣੇ ਆ ਤਾਂ ਲੋਕਾਂ ਦੇ ਜਾਣੇ ਆ, ਮੇਟ ਨੇ ਹਾਜ਼ਰੀ ਲਾਉਣੀ ਹੈ ਤੇ ਸਰਪੰਚ ਸਾਹਿਬ ਦਾ ਉੱਥੇ ਕੀ ਰੋਲ ਹੋ ਗਿਆ ਜੀ? ਸਰਪੰਚ ਦਾ ਕੋਈ ਰੋਲ ਨਹੀਂ। ਉਹਦੇ ਬਿਨਾਂ ਗੱਲ ਤੋਂ ਇੱਕ ਬੰਦੇ ਨੂੰ, ਇੱਕ ਸ਼ਰੀਫ ਬੰਦਾ ਹੈ, ਉਹਦੀ ਸ਼ਰਾਫਤ ਦਾ ਬਿਨਾਂ ਗੱਲ ਤੋਂ ਨਜਾਇਜ਼ ਫਾਇਦਾ ਚੱਕ ਰਿਹਾ ਵੀ ਜੋ ਇਹਦਾ ਮਤਲਬ ਉਹ ਕਿਸੇ ਨੂੰ ਬੋਲਦਾ ਨਹੀਂ, ਕੁਛ ਕਹਿੰਦਾ ਨਹੀਂ, ਪਿਆਰ ਨਾਲ ਰਹਿੰਦਾ ਹੈ, ਤਾਂ ਆਪਾਂ ਉਹਦਾ ਨਜਾਇਜ਼ ਫਾਇਦਾ ਚੱਕੀਏ। ਜਿਹੜੇ ਬੰਦੇ ਐਲੀਗੇਸ਼ਨ ਲਾ ਰਹੇ ਆ, ਪਹਿਲਾਂ ਉਹ ਵੇਖਣ ਇੱਕ ਦੋ ਬੰਦਿਆਂ ਦੇ, ਮੈਂ ਵੀ ਉਹਨਾਂ ਦਾ ਪਤਾ ਮੈਨੂੰ ਵੀ ਉਹ ਆਪ ਸਿਰਫ ਉਹਨਾਂ ਨੂੰ ਆਪ ਦਾ ਡਰ ਪਿਆ ਹੋਇਆ ਹੈ, ਕਿਉਂਕਿ ਬੰਦਾ ਕੋਈ ਸਰਕਾਰੀ ਜਗ੍ਹਾ ਦਾ ਹੈ, ਕਿਸੇ ਦਾ ਕੁਛ ਬੈਠਾ, ਕੋਈ ਛੱਪੜ ਦੀ ਜਗ੍ਹਾ 'ਚ ਬੈਠਾ ਹੈਗਾ, ਉਹਨਾਂ ਨੂੰ ਆਪ ਦਾ ਡਰ ਹੈ, ਕਿਉਂਕਿ ਜਿਹੜੇ ਸਾਡੇ ਪਿੰਡ ਜੋ ਵੀ ਕਰ ਰਹੇ ਆ ਸਰਪੰਚ ਸਾਹਿਬ ਵੀ, ਜਿਵੇਂ ਸਫਾਈ ਹੋ ਗਈ, ਨਜਾਇਜ਼ ਕਬਜ਼ੇ, ਜੋ ਸਰਕਾਰ ਦੀ ਮੁਹਿੰਮ ਚੱਲ ਰਹੀ ਹੈ ਵੀ ਸਰਕਾਰੀ ਜਗ੍ਹਾ ਛਡਾਓ, ਉਹਨਾਂ ਨੂੰ ਸਿਰਫ ਆਪਦਾ ਡਰ ਪਿਆ ਖੜਾ ਹੈ ਵੀ ਸਾਡੇ ਤੇ ਇਹ ਕੰਮ ਨਾ ਹੋ ਜੇ ਕਿਤੇ, ਇਸ ਵਜ੍ਹਾ ਨਾਲ ਇਹ ਸਾਰੀ ਹਰਕਤ ਹੋ ਰਹੀ ਹੈ। ਹੋਰ ਇਹਦਾ
ਕਿਹੜਾ ਪਿੰਡ ਹੈ ਤੇ ਕੀ ਨਾਂ ਹੈ ਤੁਹਾਡਾ ਤੇ ਕੀ ਕਹਿਣਾ ਚਾਹੋਗੇ ਤੁਸੀਂ? ਨਰੇਗਾ ਤੇ ਜਿਹੜੇ ਕੰਮ ਇੱਥੇ ਤੁਹਾਡੇ ਪਿੰਡ ਦੇ ਕੋਈ ਨਰੇਗਾ ਦਾ ਕੰਮ ਹੋਇਆ ਹੈ, ਉਹ ਨਰੇਗਾ ਮੇਟ ਹੈ ਜੋ ਰਾਜਵੀਰ ਕੌਰ ਹੈ ਜਾਂ ਇੱਕ ਸ਼ਾਮ ਸਿੰਘ ਹੈ, ਉਹ ਕਹਿੰਦੇ ਵੀ ਇਹ ਬੰਦੇ ਸਾਡੇ ਤੇ ਝੂਠੇ ਦੋਸ਼ ਲਾ ਕੇ ਸਾਨੂੰ ਭਰੱਪੇ ਦੇ ਵਿੱਚ, ਸਾਨੂੰ ਰਿਸ਼ਤੇਦਾਰਾਂ ਦੇ ਵਿੱਚ, ਸਾਰੇ ਇਲਾਕੇ ਦੇ ਵਿੱਚ ਸਾਨੂੰ ਇਹ ਬਦਨਾਮ ਕਰ ਰਹੇ ਆ ਵੀ ਇਹ ਸਰਪੰਚ ਨਾਲ ਰਲ ਕੇ ਪੈਸੇ ਖਾਂਦੇ ਆ। ਉਹ ਕਹਿੰਦੇ ਵੀ ਹਾਲਾਂਕਿ ਇਹ ਸਿੱਧੇ ਖਾਤਿਆਂ 'ਚ ਪੈਸੇ ਜਾਂਦੇ ਆ ਤੇ ਜਿਹੜੀਆਂ ਇਹ ਫੋਟੋ ਲੈਂਦੀਆਂ, ਜਿੱਥੇ ਕੰਮ ਹੁੰਦਾ ਹੈ ਉੱਥੇ ਫੋਟੋ ਹਾਜ਼ਰੀ ਲੱਗਦੀ ਹੈ ਤੇ ਉੱਥੇ ਫੋਟੋ ਕਹਿੰਦੇ ਆ। ਪਹਿਲਾਂ ਆਪਣਾ ਨਾਮ ਦੱਸੋ ਤੇ ਪਿੰਡ ਦੱਸੋ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਬਾਈ ਜੀ ਕੁਲਦੀਪ ਸਿੰਘ ਸਾਗਰ ਹੈ ਜੀ, ਪਿੰਡ ਅਸਪਾਲਾਂ, ਤਹਿਸੀਲ ਮਲੋਟ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਤੁਹਾਨੂੰ ਪਤਾ ਹੀ ਹੈ। ਬਾਈ ਜੀ, ਜਿਹੜੀ ਉਹਨਾਂ ਨੇ ਗੱਲ ਕਹੀ ਕਿ ਜਿਹੜਾ ਨਰੇਗਾ ਦਾ ਮਸਟੋਲ ਆ, ਉਹ ਜਿਹੜਾ ਸੀ ਸਰਕਾਰੀ ਐਪ ਚੱਲ ਕੇ ਤੇ ਉਹਦੇ 'ਚ ਹਾਜ਼ਰੀ ਲੱਗਦੀ ਆ, ਉਹਦੇ 'ਚ ਉਹ ਕਹਿੰਦੇ ਵੀ ਸਾਡੇ ਉੱਪਰ ਇਲਜ਼ਾਮ ਲਾ ਰਹੇ, ਜਾਅਲੀ ਹੁੰਦਾ ਹੀ ਨਹੀਂਗਾ। ਬਾਈ ਜੀ, ਸਭ ਤੋਂ ਪਹਿਲੀ ਇਹ ਤਾਂ ਇਹ ਗੱਲ ਆ, ਜਿਹੜਾ ਅਸੀਂ ਉਹਨਾਂ ਨੂੰ ਪੁੱਛਣਾ ਸੀਗਾ ਕਿ ਜਿਹੜਾ ਜਨਤਕ ਕੰਮ ਆ ਉਹ 11 ਅਪ੍ਰੈਲ, ਕਿੰਨੀ ਅਪ੍ਰੈਲ ਤੋਂ ਲੈ ਕੇ, 5 ਅਪ੍ਰੈਲ ਤੋਂ ਲੈ ਕੇ 11 ਅਪ੍ਰੈਲ ਤੱਕ ਚੱਲਿਆ 2025। ਔਰ ਜਿਹੜੇ ਕੰਮ ਦੀ ਅਸੀਂ ਗੱਲ ਕਰਦੇ ਪਏ ਆ, ਉਹ 17 ਅਪ੍ਰੈਲ ਤੋਂ ਲੈ ਕੇ 2023 ਤੱਕ ਚੱਲਿਆ, ਜਿਹੜਾ ਜਨਤਕ ਕੀਤਾ ਹੀ ਨਹੀਂ ਗਿਆ। ਸੌਰੀ, 2025, 17 ਅਪ੍ਰੈਲ ਤੋਂ ਲੈ ਕੇ 23 ਅਪ੍ਰੈਲ ਤੱਕ 2025 ਦੇ ਵਿੱਚ, ਜਿਹੜਾ ਜਨਤਕ ਕੀਤਾ ਹੀ ਨਹੀਂ ਗਿਆ, ਜਿਹਦੇ ਬਾਰੇ ਆਮ ਜਨਤਾ ਨੂੰ ਦੱਸਿਆ ਹੀ ਨਹੀਂ ਗਿਆ। ਜਦ ਕਿ ਜਿਹੜਾ ਰੂਲ ਆ ਉਹ ਇਦਾਂ ਵਾ ਕਿ ਸਾਂਝੀ ਜਗ੍ਹਾ ਤੇ ਗੁਰੂ ਘਰ 'ਚ ਅਨਾਉਂਸਮੈਂਟ ਕਰਾ ਕੇ ਸਾਂਝੀ ਜਗ੍ਹਾ ਤੇ ਅਰਜ਼ੀ ਭਰੀ ਜਾਵੇ ਤੇ ਉਸ ਤੋਂ ਬਾਅਦ ਦੇ 'ਚ ਅਰਜ਼ੀ ਉੱਥੇ ਜਮ੍ਹਾਂ ਕਰਾਈ ਜਾਂਦੀ ਆ ਤੇ ਫਿਰ ਕੰਮ ਆਉਂਦਾ ਵਾ। ਤੇ ਫਿਰ ਬਕਾਇਦਾ ਉਹ ਜਿੱਥੋਂ ਦਾ ਕੰਮ ਆਇਆ ਹੁੰਦਾ ਵਾ, ਜਿੱਥੋਂ ਦਾ ਮੈਂਸ਼ਨ ਕੀਤਾ ਹੁੰਦਾ ਮਸਟੋਲ ਦੇ ਵਿੱਚ ਕਿ ਫਲਾਨੀ ਥਾਂ ਤੇ ਚੱਲਣਾ ਵਾ, ਉਸ ਜਗ੍ਹਾ ਤੇ ਜਾ ਕੇ ਉਹ ਐਪ ਖੁੱਲਦਾ ਵਾ ਤੇ ਉਸ ਜਗ੍ਹਾ ਤੇ ਉਹ ਹਾਜ਼ਰੀਆਂ ਲੱਗਦੀਆਂ ਨੇ। ਹੁਣ ਇਹ ਸਾਡੇ ਕੋਲ ਇੱਕ ਪ੍ਰੂਫ ਆ ਜੀ, ਜਿਹਦੇ 'ਚ ਅਸੀਂ ਦੱਸਾਂਗੇ ਕਿ ਜਿਹੜਾ ਇਹ ਕੰਮ ਆਇਆ ਵਾ 17 ਅਪ੍ਰੈਲ ਤੋਂ ਲੈ ਕੇ 23 ਅਪ੍ਰੈਲ ਤੱਕ ਦਾ, ਇਹ ਬਾਈ ਜੀ ਕੰਮ ਆਇਆ ਵਾ ਵਾਟਰ ਵਰਕਸ ਦੇ ਵਿੱਚ, ਵਾਟਰ ਵਰਕਸ ਮਹਿਕਮੇ ਦਾ ਵਾਟਰ ਵਰਕਸ ਦੇ ਵਿੱਚ ਕੰਮ ਕਰਨਾ ਵਾ। ਜੇ ਕੋਲੇ ਇੱਕ ਦਿਖਾਉਣਾ ਚਾਹੁੰਦੇ ਤੁਸੀਂ, ਠੀਕ ਹੈ ਜੀ। ਤਾਂ ਅਸੀਂ ਹੁਣ ਇੱਕ ਨਾਲ ਤੁਹਾਡੇ ਸਿਰਫ ਇੱਕੋ ਹੀ ਪ੍ਰੂਫ ਦਿਖਾਵਾਂਗੇ, ਜਿੱਦਾਂ ਤੁਸੀਂ ਸਾਡਾ ਵਰਜਨ ਛੋਟਾ ਮੰਗਿਆ ਵਾ, ਉਹਦੇ 'ਚ ਅਸੀਂ ਦਿਖਾਉਂਦੇ ਆ ਕਿ ਆ ਨਾ, ਜੇ ਤੁਸੀਂ ਸਾਡੇ ਨਾਲ ਜਾਣਾ ਚਾਹੋ ਤੇ ਅਸੀਂ ਤੁਹਾਨੂੰ ਨਾਲ ਲਿਜਾ ਕੇ ਦਿਖਾ ਦਾਂਗੇ ਕਿ ਆਹ ਜਿਹੜੀ ਕੰਧ ਆ ਜਾਂ ਮਤਲਬ ਆਹ ਜਿਹੜੀ ਜਗ੍ਹਾ, ਜਿਹੜੀ ਲੋਕੇਸ਼ਨ ਆ, ਦੇਖੋ ਜੀ ਕਿਤੇ ਵਾਟਰ ਵਰਕਸ ਦੀ ਆਉਂਦੀ ਹੈ। ਜੇ ਤੁਸੀਂ ਚਾਹੋ ਤਾਂ ਅਸੀਂ ਤੁਹਾਡੇ ਨਾਲ ਚਲੇ ਜਾਵਾਂਗੇ।
ਨਾਲ ਲੈ ਕੇ ਜਾਵਾਂਗੇ।
ਇਹ ਕਿਸੇ ਦੇ ਘਰ ਦੀ ਲੋਕੇਸ਼ਨ ਆ ਜੀ। ਤੇ ਕਿਸੇ ਦੇ ਘਰ ਵਿੱਚ ਮਤਲਬ ਜਿਹੜਾ ਸੀ ਹਾਜ਼ਰੀ ਲਾ ਕੇ, ਐਪ ਖੋਲ੍ਹ ਕੇ ਕਿਸੇ ਦੇ ਘਰ ਦੇ ਵਿੱਚ ਹਾਜ਼ਰੀ ਲਾ ਕੇ ਤੇ ਕੰਮ ਚਲਾਇਆ ਹੀ ਨਹੀਂ ਗਿਆ।
ਹਾਜ਼ਰੀ ਲੱਗ ਗਈ, ਉਸ ਤੋਂ ਬਾਅਦ ਬੰਦੇ ਕੰਮ ਤੇ ਗਏ ਨਹੀਂ। ਇੱਕ ਛੋਟੀ ਚੀਜ਼ ਤੁਹਾਨੂੰ ਹੋਰ ਦਿਖਾ ਦਿੰਦੇ ਜੀ, ਵਰਜਨ ਛੋਟਾ ਵਾ। ਇੱਕ ਵਾਰ ਦਿਖਾ ਜਿਹੜੀ ਫੋਨ ਦੇ ਉੱਪਰ ਫੋਟੋ ਖਿੱਚੀ ਗਈ। ਇੱਕ ਫੋਟੋ ਜੀ ਫੋਨ ਦੇ ਉੱਪਰ ਖਿੱਚੀ ਗਈ, ਐਪ ਖੁੱਲਦਾ ਵਾ ਜੀ ਬਕਾਇਦਾ, ਐਪ ਦੇ ਵਿੱਚ ਫੋਟੋ ਖਿੱਚਣੀ, ਜਿੱਦਾਂ ਤੁਸੀਂ ਬੈਠੇ ਹੋ, ਅਸੀਂ ਐਪ ਖੋਲਾਂਗੇ, ਤੁਹਾਡੀ ਵਿੱਚ ਫੋਟੋ ਆਊਗੀ, ਤੁਹਾਨੂੰ ਕਲਿੱਕ ਕਰਾਂਗੇ, ਫੋਟੋ ਖਿੱਚੀ ਜਾਊਗੀ, ਜਿਹੜੀ ਹਾਜ਼ਰੀ ਲੱਗਦੀ ਆ। ਔਰ ਇੱਕ ਅਸੀਂ ਕਰੀਏ ਕਿ ਤੁਹਾਡੀ ਦੋਨਾਂ ਦੀ ਫੋਟੋ ਪਹਿਲਾਂ ਫੋਨ ਦੇ ਵਿੱਚ ਖਿੱਚ ਲਈਏ ਤੇ ਬਾਅਦ ਦੇ ਵਿੱਚ ਐਪ ਦੇ ਵਿੱਚ ਖਿੱਚ ਲਈਏ, ਉਹ ਤਾਂ ਬਿਲਕੁਲ ਜਾਅਲੀ ਹੋਊ ਨਾ, ਉਹ ਪ੍ਰੂਫ ਵੀ ਸਾਡੇ ਕੋਲ ਹੈਗਾ ਜੀ।
ਦੂਹਰੀ ਵਾਰੀ ਇਹ ਫੋਟੋ ਦਿਖਾ ਦਿਓ, ਇਹਦੇ 'ਚ ਬਲਵੀਰ ਚੰਦ, ਹਰਕ੍ਰਿਸ਼ਨ ਲਾਲ, ਸੰਤੋਖ ਰਾਣੀ ਤੇ ਅਮਾਨਤ, ਮਾੜਾ ਜਿਹਾ ਕੈਮਰੇ ਅਗਾੜੀ ਕਰ ਦਿਓ ਵੀ ਕਿਤੇ ਵੀ ਦਿਖਦੇ ਆ ਤੇ ਸਾਨੂੰ ਕਹਿ ਦਿਓ ਜੀ। ਆਹ ਦੂਹਰੀ ਵਾਰੀ ਫੋਟੋ ਕੈਮਰੇ ਅਗਾੜੀ ਕਰ ਦਿਓ ਜੀ। ਹਰਕ੍ਰਿਸ਼ਨ ਲਾਲ, ਸੰਤੋਖ ਰਾਣੀ, ਅਮਾਨਤ ਤੇ ਬਲਵੀਰ ਚੰਦ, ਉਹਨਾਂ ਦੀਆਂ ਸਾਰੇ ਦਿਨ ਹਾਜ਼ਰੀਆਂ ਲੱਗੀਆਂ ਜੀ। ਕਿਤੇ ਵੀ ਦਿਸਦੇ ਆ ਤੇ ਫਿਰ ਅਸੀਂ ਝੂਠੇ ਆ ਜੀ, ਜੇ ਦਿਸਦੇ ਆ।
ਇੱਕ ਉਹ ਫੋਨ ਵਾਲੀ ਦਿਖਾ ਦੇ ਕਾਕੇ।
ਆਹ ਦੇਖੋ ਜੀ।
ਆਹ ਫੋਟੋ ਜੀ, ਮੈਂ ਮਾੜਾ ਜਿਹਾ ਤੁਸੀਂ ਵੀ ਦੱਸਿਓ, ਤੁਹਾਨੂੰ ਲੱਗ ਰਿਹਾ ਜੀ ਕਿ ਫੋਟੋ ਐਪ ਦੇ ਵਿੱਚ ਖਿੱਚੀ ਗਈ ਜਾਂ ਫੋਨ ਦੇ ਵਿੱਚ ਖਿੱਚੀ ਗਈ ਹੈ?
22 ਅਪ੍ਰੈਲ ਨੂੰ ਖਿੱਚੀ ਆ ਜੀ ਫੋਟੋ।
22 ਅਪ੍ਰੈਲ ਨੂੰ ਜੀ।
ਹਾਂਜੀ। ਆਹ ਟਾਈਮਿੰਗ ਹੈ ਜੀ ਇਹਦੀ, ਪਹਿਲੋਂ ਆਹ ਟਾਈਮਿੰਗ ਦਿਖਾ ਦਿਓ ਜੀ।
ਇਹ ਬਿਲਕੁਲ ਬਕਾਇਦਾ ਫੋਨ ਦੇ ਵਿੱਚ ਖਿੱਚੀ ਗਈ ਫੋਟੋ ਆ ਜੀ। ਅੱਛਾ ਬਾਈ ਜੀ, ਇੱਕ ਤੁਹਾਨੂੰ ਨਾ ਅਸੀਂ ਫੋਟੋ ਫੜਾਈ ਜਿਹੜੀ ਤੁਸੀਂ ਦੇਖ ਲਈ ਆ, ਇਹ ਫੋਨ ਦੇ ਵਿੱਚ ਖਿੱਚੀ ਹੋਈ ਫੋਟੋ ਆ। ਕੀ ਜਿੱਦਾਂ ਤੁਸੀਂ ਵੀ ਪੱਤਰਕਾਰੀ ਕਰਦੇ ਹੋ, ਤੁਹਾਡੇ ਮੁਤਾਬਕ ਏਦਾਂ ਹੁੰਦਾ ਵਾ ਜੀ ਕਿ ਕੋਈ ਫੋਟੋ ਫੋਨ ਦੇ ਉੱਪਰੋਂ ਖਿੱਚ ਕੇ ਤੇ ਇਸ ਐਪ ਦੇ ਵਿੱਚ ਖਿੱਚੀ ਜਾਵੇ ਫੋਟੋ, ਏਦਾਂ ਹੁੰਦਾ ਜੀ? ਸੈਕਟਰੀ ਸਾਹਿਬ ਦੀ ਕੋਈ ਜ਼ਿੰਮੇਵਾਰੀ ਨਹੀਂ ਬਣਦੀ ਕਿ ਉਹ ਕੰਮ ਚੈੱਕ ਕਰਨ ਕਿ ਕਿਹੜੀ ਜਗ੍ਹਾ ਤੇ ਚੱਲਦਾ ਜਾਂ ਕਿਹੜੀ ਜਗ੍ਹਾ ਤੇ ਨਹੀਂ ਚੱਲਦਾ? ਔਰ ਇਹਦਾ ਮਤਲਬ ਹੈ ਕਿ ਸੈਕਟਰੀ ਸਾਹਿਬ ਦੀ ਮਿਲੀ ਭੁਗਤ ਤੋਂ ਬਿਨਾਂ ਇਹ ਕੰਮ ਨਹੀਂ ਹੋ ਸਕਦਾ ਜੀ। ਸੈਕਟਰੀ ਸਾਹਿਬ ਦੀ ਮਿਲੀ ਭੁਗਤ ਆ, ਕਿਉਂਕਿ ਉਹਨਾਂ ਨੇ ਚੈੱਕ ਹੀ ਨਹੀਂ ਕੀਤਾ ਕਿ ਕੰਮ ਕਿਹੜੀ ਜਗ੍ਹਾ ਤੇ ਚੱਲਦਾ, ਕਿਹੜੀ ਜਗ੍ਹਾ ਤੇ ਨਹੀਂ ਚੱਲਦਾ। ਜੇਕਰ ਵਾਟਰ ਵਰਕਸ ਮਹਿਕਮੇ ਦਾ ਕੰਮ ਆ ਵਾਟਰ ਵਰਕਸ ਦੇ ਵਿੱਚ, ਤੇ ਇਹਨਾਂ ਦਾ ਬਕਾਇਦਾ ਸੈਕਟਰੀ ਸਾਹਿਬ ਦਾ ਫਰਜ਼ ਬਣਦਾ ਕਿ ਆਣ ਕੇ ਚੈੱਕ ਕਰਨ ਕਿ ਉਸ ਜਗ੍ਹਾ ਕੰਮ ਚੱਲਦਾ ਜਾਂ ਨਹੀਂ ਚੱਲਦਾ।
ਉਹ ਕਹਿੰਦੇ ਵੀ ਇਹ ਸਿਆਸੀ ਰੰਜਿਸ਼ ਕਰਕੇ ਸਾਡੇ ਤੇ ਇਲਜ਼ਾਮ ਲਾਉਂਦੇ ਆ, ਕਿਉਂਕਿ ਇਲੈਕਸ਼ਨ ਦੇ ਦੌਰਾਨ, ਪੰਚਾਇਤੀ ਇਲੈਕਸ਼ਨਾਂ ਦੇ ਦੌਰਾਨ ਇਹ ਸਾਡੇ ਉਲਟ ਸੀ, ਇਹਨਾਂ ਦਾ ਬੰਦਾ ਹਾਰ ਗਿਆ, ਸਾਡਾ ਬੰਦਾ ਜਿੱਤ ਗਿਆ। ਇਹ ਸਾਰੀ ਆਹ ਸਿਆਸਤ ਦੀ ਖੇਡ ਆ, ਹੋਰ ਇਹ 'ਚ ਕੋਈ ਗੱਲ।
ਸਿਆਸੀ ਦਬਾਅ ਕਿਸ ਗੱਲ ਨੂੰ ਗਿਣਦੇ ਆ ਜੀ? ਸਾਡਾ ਤਾਂ ਉਹਨਾਂ ਦਾ ਕੋਈ ਪੈਮਾਨੇ ਦੇ ਅਕੋਰਡਿੰਗ ਅਸੀਂ ਮੈਚ ਹੀ ਨਹੀਂ ਕਰਦਾ ਸਾਡਾ। ਉਹ ਬੜੇ ਅਮੀਰ ਲੋਕ ਨੇ ਤਾਂ ਅਸੀਂ ਬੜੇ ਗਰੀਬ ਲੋਕ ਹਾਂ ਜੀ। ਸਾਡਾ ਤਾਂ ਉਹ ਆਪਸ ਵਿੱਚ ਮੈਚ ਹੀ ਨਹੀਂ ਕਰਦਾ। ਸਾਡੇ ਤਾਂ ਬੰਦੇ ਨੂੰ ਵੋਟਾਂ ਹੀ 50 ਨਿਕਲੀਆਂ। ਸਾਡਾ ਤਾਂ ਆਪਸ ਵਿੱਚ ਮੈਚ ਕਰਦਾ ਹੋਵੇ ਨਾ ਕੁਝ, ਫਿਰ ਤਾਂ ਅਸੀਂ ਰੱਖੀਏ ਕਿ ਅਸੀਂ ਰੰਜਿਸ਼ ਰੱਖਦੇ ਹਾਂ। ਅਸੀਂ ਤਾਂ ਤੁਹਾਨੂੰ ਹੁਣੇ ਦੱਸ ਕੇ ਹਟੇ ਹਾਂ ਕਿ ਮੇਰਾ ਵੀ ਕਾਰਡ ਨਹੀਂ ਹੈਗਾ ਨਰੇਗਾ 'ਚ, ਇਸ ਮੁੰਡੇ ਦਾ ਵੀ ਕਾਰਡ ਨਹੀਂ ਹੈਗਾ। ਸਿਰਫ ਇੱਕ ਇਸ ਗੱਲ ਪਿੱਛੇ ਕਿ ਕਿਤੇ ਨਾ ਕਿਤੇ ਇਨਸਾਨੀਅਤ ਨਾਤੇ ਜਾਂ ਕੇਸ ਦਾੜ੍ਹਾ ਰੱਖਿਆ, ਪੱਗ ਬੰਨ੍ਹਦੇ, ਸਾਡਾ ਫਰਜ਼ ਬਣਦਾ ਵਾ ਕਿ ਅਸੀਂ ਕਿਸੇ ਗਰੀਬ ਦੀ ਗੱਲ ਕਰ ਸਕੀਏ। ਸਿਰਫ ਉਸ ਅਕੋਰਡਿੰਗ ਗੱਲ ਕੀਤੀ ਹੈ, ਸਿਆਸੀ ਰੰਜਿਸ਼ ਵਾਲੀ ਤਾਂ ਕੋਈ ਗੱਲ ਹੀ ਨਹੀਂ ਹੈਗੀ ਇਹਦੇ 'ਚ।